ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ, ਭਾਗ ਗਿਆਰਾਂ, ਜੋਬਨ ਰੁੱਤ। इश्क पर जोर नहीं है ये आतिश गालिब, जो लगाए ना लगे और बुझाए ना बुझे। ਉੱਨੀ ਸੌ ਪੈਂਹਠ ਵਿੱਚ ਜਦੋਂ ਮੈਂ ਤਕਰੀਬਨ ਆਪਣੀਆਂ ਸੱਠ ਸੱਤਰ ਕੁਲੀਗ ਕੁੜੀਆਂ ਨਾਲ ਕੀ ਪੰਚ ਆਪਰੇਟਰ ਦੀ ਨੌਕਰੀ ਕਰ ਲਈ, ਤਾਂ ਮੇਰੀ ਇਹੀ ਉਮਰ ਹੋਵੇਗੀ ਕੋਈ ਚੌਵੀਆਂ ਪੰਜੀਆਂ ਵਰ੍ਹਿਆਂ ਦੀ। ਤਿੰਨ ਹੋਰ ਵਿਆਹੀਆਂ ਵਰੀਆਂ ਕੁੜੀਆਂ ਨੇ ਵੀ ਮੇਰੇ ਨਾਲ ਹੀ ਨੌਕਰੀ ਲਈ ਸੀ, ਪਰ ਬਾਕੀ ਸਭ ਕੁਆਰੀਆਂ ਸਨ ਤੇ ਬਹੁਤਾ ਕਰਕੇ ਸਰਕਾਰੀ ਸਕੂਲਾਂ ਵਿੱਚੋਂ ਦਸਵੀਂ ਪਾਸ ਕਰਕੇ ਹੀ ਨੌਕਰੀ ਤੇ ਲੱਗ ਗਈਆਂ ਸਨ। ਸ਼ਕਲਾਂ ਸੂਰਤਾਂ ਤਾਂ ਸਭ ਦੀਆਂ ਠੀਕ ਠੀਕ ਹੀ ਸਨ, ਪਰ ਉਹਨਾਂ ਦੇ ਦਿਲ ਵਿੱਚ ਬੇਤਹਾਸ਼ਾ ਉਮੰਗਾਂ ਉੱਠ ਰਹੀਆਂ ਸਨ ਤੇ ਕਈ ਤਾਂ ਜੋਬਨ ਰੁੱਤ ਦੇ ਅੱਥਰੇ ਘੋੜਿਆਂ ਉੱਤੇ ਪਹਿਲਾਂ ਤੋਂ ਹੀ ਸਵਾਰ ਹੋ ਕੇ ਆਈਆਂ ਸਨ। ਅਗਸਤ ਮਹੀਨੇ ਦੀ ਪਹਿਲੀ ਵਰਖਾ ਜ਼ੋਰਾਂ ਨਾਲ ਆਈ ਸੀ। ਅਸੀਂ ਸਭ ਲੜਕੀਆਂ ਇੱਕੋ ਹਾਲ ਕਮਰੇ ਵਿੱਚ ਮਨ ਮੱਤੀਆਂ ਜਿਹੀਆਂ ਆਪਣੀਆਂ ਆਪਣੀਆਂ ਮਸ਼ੀਨਾਂ ਤੇ ਬੈਠੀਆਂ ਕਾਰਡ ਪੰਚ ਕਰ ਰਹੀਆਂ ਸਨ। ਬਾਹਰ ਸਾਉਣ ਮਹੀਨੇ ਦਾ ਪਹਿਲਾ ਮੀਂਹ ਛਮ-ਛਮ ਵਸਣ ਲੱਗ ਪਿਆ। ਕਾਲੀਆਂ ਘਟਾਵਾਂ ਸਾਰੇ ਅੰਬਰ ਉੱਤੇ ਅਟਖੇਲੀਆਂ ਕਰਦੀਆਂ ਇਉਂ ਨੱਚ ਰਹੀਆਂ ਸਨ ਜਿਵੇਂ ਇਹ ਨੀਲਾ ਅੰਬਰ ਨਾ ਹੋ ਕੇ ਸਾਰੀ ਧਰਤੀ ਇੱਕ ਵਿਹੜਾ ਬਣ ਗਈ ਹੋਵੇ। ਅਜਿਹੀਆਂ ਰੁੱਤਾਂ ਵਿੱਚ ਮੇਰੇ ਅੰਦਰੋਂ ਕੁਝ ਬੇਲਗਾਮ ਜਿਹਾ ਹੋ ਜਾਂਦਾ ਸੀ। ਮੈਂ ਸਹੀ ਸਹੀ ਕੁਝ ਨਹੀਂ ਸੀ ਸੋਚ ਸਕਦੀ ਕਿ ਮੈਂ ਉਸ ਵੇਲੇ ਕੀ ਚਾਹੁੰਦੀ ਸਾਂ। ਬਸ ਮੇਰਾ ਮਨ ਬੇਬਸੀ ਜਿਹੀ ਵਿੱਚ ਛਮ-ਛਮ ਵਸਦੇ ਮੀਂਹ ਵਿੱਚ ਭਿੱਜਣਾ ਲੋੜਦਾ। ਕੋਇਲ ਦੀ ਕੂਕ ਸੁਣ ਕੇ ਅੰਦਰੋਂ ਕੋਈ ਕੂ ਕੂ ਜਾਗਦੀ ਤੇ ਹਰੇ ਭਰੇ ਲਹਿਰਾਉਂਦੇ ਖੇਤਾਂ ਵਿੱਚ ਅੰਨ੍ਹੇਵਾਹ ਪੈਲਾਂ ਪਾ ਪਾ ਮੇਰਾ ਮਨ ਨੱਚਣ ਲਈ ਬੇਬਲ ਹੁੰਦਾ। ਉਸ ਦਿਨ ਮੈਂ ਮਨ ਦੀ ਇਸੇ ਬੇਬਸੀ ਜਿਹੀ ਵਿੱਚ ਬਾਰੀ ਕੋਲ ਜਾ ਕੇ ਬਾਹਰ ਮੀਂਹ ਵਿੱਚ ਬਣਦੇ ਫੁੱਟਦੇ ਬੁਲਬੁਲੇ ਦੇਖਣ ਲੱਗ ਪਈ। ਅਚਾਨਕ ਦਫ਼ਤਰ ਵਿੱਚ ਭੱਜ ਦੌੜ ਮਚ ਗਈ। ਉੱਚੀਆਂ ਉੱਚੀਆਂ ਆਵਾਜ਼ਾਂ ਨੇ ਸਾਰੇ ਦਫ਼ਤਰ ਵਿੱਚ ਦਹਿਸ਼ਤ ਭਰ ਦਿੱਤੀ। ਸਾਰੀਆਂ ਕੁੜੀਆਂ ਇੱਕੋ ਵਾਰੀ ਇਉਂ ਬਾਹਰ ਭੱਜ ਲੱਗੀਆਂ ਜਿਵੇਂ ਭੇਡਾਂ ਦੇ ਵਾੜੇ ਵਿੱਚ ਅੱਗ ਲੱਗ ਗਈ ਹੋਵੇ। ਮੈਂ ਵੀ ਉਹਨਾਂ ਦੇ ਹੀ ਵਿੱਚ ਸੀ। ਬਾਹਰ ਆ ਕੇ ਦੇਖਦੀ ਹਾਂ ਕਿ ਐਡਮਿਨਿਸਟ੍ਰੇਟਿਵ ਅਫਸਰ ਕਈ ਡਿਵੀਜ਼ਨਾਂ ਦੇ ਹੈੱਡ ਤੇ ਹੋਰ ਦਫ਼ਤਰ ਦਾ ਕਾਰਪੈਂਟਰ ਲੇਡੀਜ਼ ਕਲਾਕ ਰੂਮ ਦੇ ਬੂਹੇ ਨੂੰ ਜ਼ੋਰ-ਜ਼ੋਰ ਦੀ ਇੱਕ ਕੁਹਾੜੀ ਨਾਲ ਤੋੜਨ ਲੱਗਿਆ ਹੋਇਆ ਸੀ। ਬੂਹਾ ਅੰਦਰੋਂ ਬੰਦ ਸੀ ਤੇ ਇੱਕ ਦੋ ਹੋਰ ਬੰਦੇ ਵੀ ਉਹਨਾਂ ਦੀ ਮਦਦ ਕਰ ਰਹੇ ਸਨ। ਇੱਕ ਪਤਲੀ ਮਲੂਕ ਕੁੜੀ ਨੂੰ ਉੱਪਰਲੇ ਰੋਸ਼ਨਦਾਨ ਰਾਹੀਂ ਕਲਾਕ ਰੂਮ ਦੇ ਅੰਦਰ ਲੰਘਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ ਕਿ ਉਹ ਅੰਦਰੋਂ ਜਾ ਕੇ ਦਰਵਾਜ਼ੇ ਦੀ ਕੁੰਡੀ ਖੋਲ੍ਹ ਸਕੇ। ਇੱਕ ਸਵਾਲ ਭੀੜ ਵਿੱਚ ਉੱਭਰਿਆ, ਹੋਇਆ ਕੀ? ਅਸਲ ਗੱਲ ਕੋਈ ਨਹੀਂ ਸੀ ਜਾਣਦਾ। ਭੀੜ ਵਿੱਚ ਤਰ੍ਹਾਂ-ਤਰ੍ਹਾਂ ਦੀ ਘੁਸਰ-ਮੁਸਰ ਹੋ ਰਹੀ ਸੀ ਤੇ ਮੇਰੇ ਹੀ ਕੁਝ ਭੇੜ ਪੱਲੇ ਨਹੀਂ ਸੀ ਪੈ ਰਿਹਾ। ਆਖਰ ਇੱਕ ਘਸੁੰਨ ਵੱਟਾ ਜਿਹੀ ਕੁੜੀ ਬਿਮਲਾ ਨੇ ਮੇਰੇ ਕੰਨ ਕੋਲ ਨੂੰ ਹੁੰਦਿਆਂ ਮੈਨੂੰ ਹੌਲੀ ਜਿਹੀ ਦੱਸਿਆ ਕਿ ਮਿਸ ਜੈਕਸਨ ਨੇ ਜ਼ਹਿਰ ਖਾ ਲਿਆ ਹੈ ਕਲਾਕ ਰੂਮ ਦੇ ਅੰਦਰ। ਕਿਉਂ? ਕਿਉਂਕਿ ਰਮੇਸ਼ ਦੇ ਮਾਪੇ ਈਸਾਈ ਕੁੜੀ ਨਾਲ ਰਮੇਸ਼ ਦਾ ਵਿਆਹ ਕਰਨ ਲਈ ਰਾਜ਼ੀ ਨਹੀਂ ਸੀ ਹੋ ਰਹੇ। ਰਮੇਸ਼ ਕੌਣ? ਬਸ ਤੁਸੀਂ ਵੀ ਘੁੱਗੂ ਹੀ ਹੋ, ਮਿਸਿਸ ਕੌਰ। ਰਮੇਸ਼ ਉਹ ਕਸ਼ਮੀਰੀ ਮੁੰਡਾ ਜੋ ਸੀਨੀਅਰ ਕੰਪਿਊਟਰ ਏ। ਗੋਰਾ ਗੋਰਾ, ਬਹੁਤ ਹੀ ਸੋਹਣਾ ਜਿਹਾ, ਤਿੱਖੇ ਤਿੱਖੇ ਨਕਸ਼ਾਂ ਵਾਲਾ। ਬਿਮਲਾ ਦੱਸਦੀ ਗਈ, ਪਰ ਮੈਨੂੰ ਰਮੇਸ਼ ਦੀ ਕੋਈ ਪਛਾਣ ਨਹੀਂ ਸੀ। ਤੇ ਹੁਣ ਰਮੇਸ਼ ਦਾ ਬੱਚਾ ਹੈ ਕਿੱਥੇ? ਇੱਕ ਹੋਰ ਕੁੜੀ ਜੋ ਮਿਸ ਜੈਕਸਨ ਦੀ ਸਹੇਲੀ ਸੀ, ਸਾਡੇ ਕੋਲ ਆ ਕੇ ਬੋਲੀ, ਰਮੇਸ਼ ਵਿਚਾਰਾ ਤਾਂ ਸਾਰੀ ਭੀੜ ਵਿੱਚ ਘਿਰਿਆ, ਅੱਖਾਂ ਨੀਵੀਆਂ ਕਰੀ ਡਾਇਰੈਕਟਰ ਦੇ ਕੋਲ ਖੜ੍ਹਾ ਕੰਬ ਰਿਹਾ ਸੀ। ਹੁਣ ਦੇਖ ਕਿਵੇਂ ਭਿੱਜੀ ਬਿੱਲੀ ਬਣਿਆ ਖੜ੍ਹਾ ਏ, ਵੱਡਾ ਰਾਂਝਾ ਬਣਿਆ ਫਿਰਦਾ ਸੀ। ਮਾਂ ਪਿਓ ਨੂੰ ਨਹੀਂ ਸਨ ਮਨਾ ਸਕਦੇ। ਇੱਕ ਅੱਲ੍ਹੜ ਜਿਹੀ ਆਵਾਜ਼ ਭੀੜ ਵਿੱਚੋਂ ਹੋਰ ਸੁਣਾਈ ਦਿੱਤੀ। ਜਿੰਨੇ ਮੂੰਹ ਓਨੀਆਂ ਹੀ ਗੱਲਾਂ ਸਨ। ਖੈਰ, ਦਰਵਾਜ਼ਾ ਤੋੜ ਕੇ ਮਿਸ ਜੈਕਸਨ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਬਾਹਰ ਕੱਢਿਆ ਗਿਆ ਤੇ ਉਲਟੀਆਂ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦ ਗੱਲ ਨਾ ਹੀ ਸੂਤ ਆਈ, ਫਿਰ ਉਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ। ਪੂਰੇ ਦੋ ਦਿਨ ਤੱਕ ਉਸ ਨੂੰ ਉੱਥੇ ਰੱਖਿਆ ਗਿਆ। ਤੀਜੇ ਦਿਨ ਰਮੇਸ਼ ਕੌਲ ਦਾ ਬਾਸ ਰਮੇਸ਼ ਦਾ ਪਿਓ ਬਣਿਆ ਤੇ ਮਿਸਿਸ ਰਾਮਜੀ ਲਾਲ, ਜੋ ਮਿਸ ਜੈਕਸਨ ਦੀ ਗੂੜ੍ਹੀ ਸਹੇਲੀ ਸੀ, ਉਸ ਦੀ ਮਾਂ ਬਣੀ ਤੇ ਦੋਹਾਂ ਦੀਆਂ ਲਾਵਾਂ ਪੜ੍ਹਾਉਣ ਦਾ ਬੰਦੋਬਸਤ ਕੀਤਾ ਗਿਆ। ਜਦੋਂ ਸਭ ਤਿਆਰੀ ਹੋ ਗਈ ਤਾਂ ਇੱਕ ਪ੍ਰਸ਼ਨ ਉੱਠ ਖੜ੍ਹਾ ਹੋਇਆ ਕਿ ਮਿਸ ਜੈਕਸਨ ਨੂੰ ਪਹਿਲਾਂ ਪੰਡਿਤ ਕੋਲ ਲਿਜਾ ਕੇ ਹਿੰਦੂ ਧਰਮ ਵਿੱਚ ਬਦਲਿਆ ਜਾਵੇ। ਸੋ ਬਿਰਲਾ ਮੰਦਰ ਤੋਂ ਇੱਕ ਪੰਡਤ ਲਿਆਂਦਾ ਗਿਆ ਤੇ ਮਿਸਿਸ ਰਾਮਜੀ ਲਾਲ ਦੇ ਘਰ ਉਸ ਪੰਡਤ ਨੇ ਆਪਣੇ ਮੰਤਰ ਪੜ੍ਹ-ਪੜ੍ਹ ਕੇ ਮਿਸ ਜੈਕਸਨ ਨੂੰ ਈਸਾਈ ਕੁੜੀ ਤੋਂ ਹਿੰਦੂ ਕੁੜੀ ਬਣ ਜਾਣ ਦਾ ਦਰਜਾ ਦੇ ਦਿੱਤਾ। ਜਦੋਂ ਪੰਡਿਤ ਸਾਰੇ ਮੰਤਰ ਪੜ੍ਹਨ ਪਿੱਛੋਂ ਆਪਣੀ ਮੁੱਠ ਗਰਮ ਕਰਕੇ ਜਾਣ ਲੱਗਿਆ ਤਾਂ ਰਮੇਸ਼ ਕੌਲ ਨੇ ਪੰਡਤ ਨੂੰ ਸਹਿਜ ਮਨ ਨਾਲ ਹੀ ਪੁੱਛ ਲਿਆ, ਪੰਡਤ ਜੀ, ਹੁਣ ਮਿਸ ਜੈਕਸਨ ਹਿੰਦੂ ਕੁੜੀ ਬਣ ਗਈ ਹੈ ਨਾ? ਪੰਡਤ ਆਪ ਹੀ ਬੋਲ ਉੱਠਿਆ, ਰਮੇਸ਼ ਭਾਈ, ਕਭੀ ਗਧਾ ਵੀ ਘੋੜਾ ਬਣਾ ਹੈ। ਇਹ ਗੱਲ ਸੁਣ ਕੇ ਮਿਸ ਜੈਕਸਨ ਗੁੱਸੇ ਵਿੱਚ ਲਾਲ ਪੀਲੀ ਹੋ ਗਈ, ਪਰ ਪਿੱਛੋਂ ਫਿਲਮੀ ਸਟਾਈਲ ਨਾਲ ਦੋਹਾਂ ਦੀ ਸ਼ਾਦੀ ਕਰਾ ਦਿੱਤੀ ਗਈ। ਬਾਅਦ ਵਿੱਚ ਪਤਾ ਚੱਲਿਆ ਕਿ ਮਿਸ ਜੈਕਸਨ ਨੇ ਕੋਈ ਜ਼ਹਿਰ ਜ਼ਰੂਰ ਨਹੀਂ ਸੀ ਖਾਧੀ, ਬਸ ਗੁੱਸੇ ਵਿੱਚ ਆ ਕੇ ਨੀਂਦ ਦੀਆਂ ਗੋਲੀਆਂ ਹੀ ਖਾਧੀਆਂ ਸਨ। ਠੀਕ ਇਸ ਹਾਦਸੇ ਦੇ ਪੰਜਵੇਂ ਦਿਨ ਪਿੱਛੋਂ ਹੀ ਇੱਕ ਜਮਨਾ ਪਾਰ ਰਹਿੰਦੀ ਕੁੜੀ ਮਿਸ ਮੰਜੂ ਆਪਣੇ ਆਪ ਨੂੰ ਅੱਗ ਲਾ ਕੇ ਸੜ ਕੇ ਮਰ ਗਈ। ਸਾਰਾ ਦਫ਼ਤਰ ਕੰਡੋਲੈਂਸ ਮੀਟਿੰਗ ਪਿੱਛੋਂ ਬੰਦ ਹੋ ਗਿਆ ਤੇ ਅਸੀਂ ਸਾਰੀਆਂ ਦੀਆਂ ਸਾਰੀਆਂ ਕੁੜੀਆਂ ਟੈਕਸੀਆਂ ਸਕੂਟਰਾਂ ਰਾਹੀਂ ਜਮਨਾ ਪਾਰ ਉਸ ਦੇ ਘਰ ਪਹੁੰਚੀਆਂ। ਲਾਸ਼ ਅਜੇ ਇਰਵਨ ਹਸਪਤਾਲ ਤੋਂ ਘਰ ਨਹੀਂ ਸੀ ਪਹੁੰਚੀ। ਉਸ ਦੇ ਘਰ ਦੇ ਤਾਂ ਸਾਰੇ ਜੀਅ ਇਸ ਘੇਰ ਬਿਪਤਾ ਵਿੱਚ ਪਤਾ ਨਹੀਂ ਕਿੱਥੇ-ਕਿੱਥੇ, ਕੋਈ ਪੁਲਿਸ ਕੋਲ, ਕੋਈ ਹਸਪਤਾਲ ਵਿੱਚ ਨੱਠੇ ਭੱਜੇ ਫਿਰ ਰਹੇ ਸਨ। ਪਰ ਗਲੀ ਮੁਹੱਲੇ ਦੇ ਲੋਕਾਂ ਦੀਆਂ ਗੱਲਾਂ ਸੁਣੀਆਂ ਕਿਹੜਾ ਜਾਂਦੀਆਂ ਸਨ। ਕੋਈ ਕਹੇ ਕੁੜੀ ਨੂੰ ਮਰਨ ਲਈ ਉਸ ਬੰਦੇ ਨੇ ਮਜਬੂਰ ਕੀਤਾ ਜਿਸ ਨੇ ਉਸ ਦੀ ਨੌਕਰੀ ਲਗਵਾਈ ਸੀ। ਮਰਿਆ ਆਪ ਪੂਰੇ ਪੰਜਾਹ ਵਰ੍ਹਿਆਂ ਦਾ ਤੇ ਕੁੜੀ ਮਸਾਂ ਬਾਈਆਂ ਤੇਈਆਂ ਦੀ। ਦਿਨ ਰਾਤ ਜਿੱਥੇ ਮਰਜ਼ੀ ਕੁੜੀ ਨੂੰ ਲਈ ਫਿਰਦਾ ਸੀ ਔਂਤਰਾ, ਤੇ ਉਸ ਨੂੰ ਵਿਆਹ ਨਹੀਂ ਸੀ ਕਰਨ ਦਿੰਦਾ। ਜਦੋਂ ਲਾਸ਼ ਘਰ ਪਹੁੰਚੀ ਤਾਂ ਬਾਕੀਆਂ ਨਾਲ ਮੈਂ ਵੀ ਮੰਜੂ ਦਾ ਬੁਰੀ ਤਰ੍ਹਾਂ ਜਲਿਆ ਹੋਇਆ ਚਿਹਰਾ ਇੱਕ ਨਜ਼ਰ ਦੇਖਿਆ ਤੇ ਫੇਰ ਕਈ ਮਹੀਨੇ ਤੱਕ ਉਹੀ ਚਿਹਰਾ ਮੇਰੇ ਸਾਹਮਣੇ ਸਾਕਾਰ ਹੁੰਦਾ ਰਿਹਾ। ਇਸ ਘਟਨਾ ਦੇ ਪਿੱਛੋਂ ਕਈ ਦਿਨਾਂ ਤੱਕ ਦਫ਼ਤਰ ਵਿੱਚ ਇੱਕ ਅਜੀਬ ਜਿਹਾ ਵਾਤਾਵਰਨ ਬਣਿਆ ਰਿਹਾ, ਜਿਵੇਂ ਸਭਨਾਂ ਦੇ ਹੋਂਠ ਪਥਰਾਏ ਗਏ ਹੋਣ। ਅਲੱਗ-ਅਲੱਗ ਪਿਆਰ ਕਰਨ ਵਾਲੇ ਮੁੰਡੇ ਕੁੜੀਆਂ ਦੇ ਨੈਣਾਂ ਦੀ ਮਸਤੀ ਗੁੰਮ ਹੋ ਗਈ ਸੀ ਤੇ ਸਾਰੀਆਂ ਮੁਸਕਰਾਹਟਾਂ ਨੂੰ ਪੇਪੜੀ ਬਣੇ ਬੁੱਲ੍ਹਾਂ ਨੇ ਅੰਦਰ ਹੀ ਅੰਦਰ ਘੁੱਟ ਲਿਆ ਸੀ। ਮੰਜੂ ਦੀ ਮਸ਼ੀਨ ਹੁਣ ਖਾਲੀ ਪਈ ਰਹਿੰਦੀ। ਕਿਸੇ ਕੁੜੀ ਦੀ ਮਸ਼ੀਨ ਖਰਾਬ ਹੋ ਜਾਂਦੀ ਤਾਂ ਵੀ ਕੋਈ ਕੁੜੀ ਮੰਜੂ ਦੀ ਸੀਟ ਉੱਤੇ ਨਹੀਂ ਸੀ ਬਹਿੰਦੀ। ਮਹੀਨੇ ਕੁ ਪਿੱਛੋਂ ਇੱਕ ਨਵੇਂ ਲੜਕੇ ਨੇ ਕੀ ਪੰਚ ਆਪਰੇਟਰ ਦਾ ਕੰਮ ਸੰਭਾਲਿਆ ਤੇ ਉਸ ਨੂੰ ਮੰਜੂ ਦੀ ਸੀਟ ਉੱਤੇ ਬਿਠਾਇਆ ਗਿਆ। ਪਰ ਪਤਾ ਨਹੀਂ ਕੀ ਸੋਚ ਕੇ ਮੈਂ ਉਸ ਲੜਕੇ ਨਾਲ ਆਪਣੀ ਸੀਟ ਬਦਲ ਲਈ, ਕਿਉਂਕਿ ਮੈਂ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਆਪਣੇ ਆਪ ਨੂੰ ਕੱਢਣਾ ਚਾਹੁੰਦੀ ਸੀ। Punching, verification, coding, listing, compilation ਆਦਿ ਆਦਿ। ਬਸ ਪੂਰੇ ਦੋ ਸਾਲ ਤੱਕ ਤਾਂ ਸਰਕਾਰੀ ਦਫ਼ਤਰਾਂ ਵਿੱਚ ਨਵੇਂ ਆਏ ਨੂੰ ਪੁਰਾਣੇ ਬੰਦੇ ਗਧੇ ਦੀ ਤਰ੍ਹਾਂ ਕੰਮ ਵਿੱਚ ਲਾਈ ਰੱਖਦੇ ਸਨ। ਪ੍ਰੀਖਣ ਸਮਾਂ, ਪ੍ਰੋਬੇਸ਼ਨ ਪੀਰੀਅਡ ਜੋ ਹੁੰਦਾ ਹੈ, ਮੇਰੇ ਇੱਕ ਸਹੇਲੀ ਦਾ ਪ੍ਰੋਬੇਸ਼ਨ ਪੀਰੀਅਡ ਖਤਮ ਹੀ ਹੋਣ ਵਾਲਾ ਸੀ। ਇੱਕ ਦਿਨ ਸੁਬਹ ਸਵੇਰੇ ਸਾਡੇ ਵੱਡੇ ਅਫਸਰ ਨੇ ਮੈਨੂੰ ਤੇ ਮੇਰੀ ਉਸ ਸਹੇਲੀ ਨੂੰ ਆਪਣੇ ਕਮਰੇ ਵਿੱਚ ਬੁਲਾ ਕੇ ਕਿਹਾ, "ਸ਼ਸ਼ੀ, ਆਪਕੇ ਦੋ ਸਾਲ ਪੂਰੇ ਹੋ ਚੁੱਕੇ ਹੈਂ, ਅਭੀ ਤੱਕ ਆਪਕੋ ਪੰਚਿੰਗ ਨਹੀਂ ਕਰਨੀ ਆਤੀ।" ਉਹ ਵਿਚਾਰੀ ਚੁੱਪ ਰਹੀ। ਫਿਰ ਮੈਨੂੰ ਪੁੱਛਣ ਲੱਗੇ, "ਕਦੋਂ ਜੁਆਇਨ ਕੀਤਾ ਸੀ?" "ਜੀ, ਤੇਈ ਜੂਨ ਕੋ।" ਮੈਨੂੰ ਤਾਂ ਅਜੇ ਪੂਰਾ ਸਾਲ ਭਰ ਵੀ ਨਹੀਂ ਸੀ ਹੋਇਆ ਜੁਆਇਨ ਕੀਤਿਆਂ ਕਿ ਸਾਹਿਬ ਨੇ ਪਤਾ ਨਹੀਂ ਕੀ ਸੋਚ ਕੇ ਦੂਜੇ ਦਿਨ ਮੈਨੂੰ ਇੱਕ ਝੂਠਾ ਮੀਮੋ ਇਸ਼ੂ ਕਰਵਾ ਦਿੱਤਾ ਕਿ ਪਿਛਲੇ ਸ਼ਨੀਚਰਵਾਰ ਨੂੰ ਮੈਂ ਸਾਢੇ ਚਾਰ ਵਜੇ ਦੀ ਬਜਾਏ ਦਫ਼ਤਰੋਂ ਚਾਰ ਵਜੇ ਘਰ ਚਲੀ ਗਈ ਸੀ। ਇਉਂ ਜਦੋਂ ਸਾਡਾ ਉਹ ਬਿਗ ਬੌਸ ਭੁੱਲ ਭੁਲੇਖੇ ਵਿੱਚ ਵੀ ਕਿਸੇ ਦਾ ਪ੍ਰੋਬੇਸ਼ਨ ਪੀਰੀਅਡ ਬਿਨਾਂ ਮੀਮੋ ਦਿੱਤਿਆਂ ਪੂਰਾ ਨਹੀਂ ਸੀ ਹੋਣ ਦਿੰਦਾ। ਸਾਡਾ ਦਫ਼ਤਰ ਕਿਉਂਕਿ ਰਿਸਰਚ ਇੰਸਟੀਚਿਊਟ ਸੀ, ਇਸ ਕਰਕੇ ਉੱਥੇ ਖੋਜ ਦਾ ਹੀ ਕੰਮ ਬਹੁਤ ਹੁੰਦਾ ਸੀ ਤੇ ਹੁਣ ਵੀ ਹੁੰਦਾ ਹੈ। ਇਸ ਕਰਕੇ ਇੱਥੇ ਸੱਤਰ ਪ੍ਰਤੀਸ਼ਤ ਵਿਗਿਆਨੀ ਸਨ ਤੇ ਤੀਹ ਫੀਸਦੀ ਬਾਕੀ ਸਟਾਫ, ਜਿਸ ਵਿੱਚ ਅਸੀਂ ਕੀ ਪੰਚ ਆਪਰੇਟਰ ਵੀ ਆਉਂਦੇ ਸੀ। ਸਾਰੇ ਦਫ਼ਤਰ ਦੇ ਬਹੁਤੇ ਕੰਮ ਦਾ ਭਾਰ ਤਾਂ ਐਡਮਿਨਿਸਟ੍ਰੇਟਿਵ ਸਟਾਫ ਉੱਤੇ ਹੀ ਰਹਿੰਦਾ ਸੀ, ਕਿਉਂਕਿ ਛੁੱਟੀਆਂ ਦਾ ਹਿਸਾਬ, ਨਵੀਆਂ ਪੋਸਟਾਂ ਦੀ ਕਾਰਵਾਈ, ਲੈਣ ਦੇਣ ਦਾ ਹਿਸਾਬ ਕਿਤਾਬ ਆਦਿ ਤੋਂ ਬਿਨਾਂ ਸਾਰੇ ਸਟਾਫ ਦੀਆਂ ਤਨਖਾਹਾਂ ਬਣਾਉਣਾ, ਵੰਡਣਾ ਤੇ ਹੋਰ ਕਿੰਨੀ ਹੀ ਖੱਜਲ ਖੁਆਰੀ ਸੀ। ਖਾਸ ਕਰਕੇ ਉਹਨਾਂ ਵਿਗਿਆਨੀਆਂ ਦੀ ਜਿਨ੍ਹਾਂ ਨੇ ਆਪ ਕੁਝ ਨਹੀਂ ਸੀ ਕਰਨਾ ਹੁੰਦਾ, ਸਿਵਾਏ ਇਸ ਦੇ ਕਿ ਸਕੇਲ ਵਧਾਉਣ ਲਈ ਰੋਜ਼ ਨਵੇਂ ਤੋਂ ਨਵਾਂ ਰਿਪਰੈਜ਼ੈਂਟੇਸ਼ਨ ਤਿਆਰ ਕਰਦੇ ਸਨ ਤੇ ਐਡਮਿਨਿਸਟ੍ਰੇਸ਼ਨ ਨੂੰ ਕਾਪੀ ਦੇਣ ਤੋਂ ਪਹਿਲਾਂ ਮੇਨ ਆਫਿਸ ਉਸ ਦੀ ਇੱਕ ਕਾਪੀ ਸੈਕਟਰੀ ਜਾਂ ਮਿਨਿਸਟਰ ਤੱਕ ਪਹੁੰਚਾਉਣ ਲਈ ਭੋਰਾ ਢਿੱਲ ਨਾ ਕਰਦੇ। ਕਲਰਕ, ਟਾਈਪਿਸਟ, ਸਟੈਨੋਗ੍ਰਾਫਰ ਆਦਿ ਸਟਾਫ ਤੋਂ ਬਿਨਾਂ ਪੰਚਿੰਗ ਯੂਨਿਟ ਨੂੰ ਵੀ ਜੀ ਮਾਰ ਕੇ ਮਿਹਨਤ ਕਰਨੀ ਪੈਂਦੀ ਸੀ, ਕਿਉਂਕਿ ਕੰਪਿਊਟਰ ਦਾ ਸਾਰਾ ਕੰਮ ਤਾਂ ਪੰਚਿੰਗ ਉੱਤੇ ਹੀ ਨਿਰਭਰ ਸੀ। ਫਿਰ ਉੱਤੋਂ ਕੰਪਿਊਟਰ ਸੈਕਸ਼ਨ ਵਿੱਚ ਉਦੋਂ ਚੌਵੀ ਘੰਟੇ ਕੰਮ ਹੁੰਦਾ ਸੀ ਤੇ ਮੁੰਡਿਆਂ ਦੀਆਂ ਤਾਂ ਰਾਤਾਂ ਨੂੰ ਵੀ ਡਿਊਟੀਆਂ ਲੱਗਦੀਆਂ ਸਨ। ਕੰਪਿਊਟਰ ਦਾ ਖਰਚਾ ਵੀ ਉਦੋਂ ਬਹੁਤ ਪੈਂਦਾ ਸੀ। ਇਸ ਸੈਂਸਿਟਿਵ ਮਸ਼ੀਨਰੀ ਲਈ ਖਾਲੀ ਕਮਰੇ ਵਿੱਚ ਵੀ ਏਅਰ ਕੰਡੀਸ਼ਨਰ ਦਿਨ ਰਾਤ ਚੱਲਦਾ ਰਹਿੰਦਾ ਤੇ ਸਾਨੂੰ ਕੰਪਿਊਟਰ ਵਾਲੇ ਵੱਡੇ ਸਾਰੇ ਕਮਰੇ ਵਿੱਚ ਸਦਾ ਨੰਗੇ ਪੈਰੀਂ ਜਾਣ ਦਾ ਹੁਕਮ ਸੀ। ਜਦੋਂ ਸਾਡੇ ਇੱਥੇ ਆਈ ਬੀ ਐਮ ਦਾ ਕੰਪਿਊਟਰ ਸੀ, ਜੋ ਅਮਰੀਕਾ ਤੋਂ ਬੜੇ ਸਸਤੇ ਭਾਅ ਮੰਗਵਾਇਆ ਗਿਆ ਸੀ। ਖੈਰ, ਇੱਥੇ ਜੋ ਰਿਸਰਚ ਹੁੰਦੀ ਸੀ ਉਹ ਵਧੇਰੇ ਐਗਰੀਕਲਚਰ ਸਟੈਟਿਸਟਿਕ ਤੇ ਹੀ ਹੁੰਦੀ ਸੀ। ਕਣਕ ਦੀ ਫਸਲ ਘੱਟ ਤੋਂ ਘੱਟ ਕਿੰਨੇ ਦਿਨਾਂ ਵਿੱਚ ਝਾੜ ਦਿੰਦੀ ਹੈ, ਕਿੰਨੀਆਂ ਕਿਸਮਾਂ ਦੀ ਕਣਕ ਹੁੰਦੀ ਹੈ, ਕਿਹੜੀਆਂ-ਕਿਹੜੀਆਂ ਇਸ ਦੀਆਂ ਵੈਰਾਈਟੀਜ਼ ਹਨ, ਜਿਵੇਂ ਕਲਿਆਣ ਸੋਨਾ, ਸੋਨਾਲੀਕਾ, ਨੰਬਰ ਤਿੰਨ ਸੌ ਸੱਤ, ਨੰਬਰ ਦੋ ਸੌ ਸਤਾਈ ਆਦਿ।
ਇਸ ਤਰ੍ਹਾਂ ਚਾਵਲ ਦੀ ਫਸਲ, ਗੰਨੇ ਦੀ ਫਸਲ, ਸੂਰਜਮੁਖੀ ਦੀ ਫਸਲ ਆਦਿ ਬਾਰੇ ਨਵੇਂ-ਨਵੇਂ ਤਜਰਬੇ ਵੀ ਕੀਤੇ ਜਾਂਦੇ। ਮੱਕੀ ਆਦਿ ਦੀਆਂ ਕਿਸਮਾਂ ਉੱਤੇ ਵੀ ਭਰਪੂਰ ਰਿਸਰਚ ਹੁੰਦੀ ਸੀ। ਕਈ ਵਿਗਿਆਨੀ ਤਾਂ ਬਹੁਤ ਹੀ ਕਾਬਲ ਸਨ, ਜੋ ਨਵੀਆਂ-ਨਵੀਆਂ ਕਿਸਮਾਂ ਤਿਆਰ ਕਰਨ ਲਈ ਨਾ ਸਿਰਫ ਸੋਚਦੇ ਹੀ ਸਨ, ਬਲਕਿ ਦਿਨ ਰਾਤ ਕੰਮ ਵਿੱਚ ਜੁਟੇ ਰਹਿੰਦੇ, ਜਿਨ੍ਹਾਂ ਵਿੱਚ ਇੱਕ ਨਾਂ ਤਾਂ ਸਭ ਨੇ ਹੀ ਸੁਣਿਆ ਹੋਵੇਗਾ, ਡਾਕਟਰ ਸਵਾਮੀਨਾਥਨ, ਜਿਸ ਨੂੰ ਸਰਕਾਰ ਨੇ ਉਸ ਦੇ ਚੰਗੇ ਕੰਮਾਂ ਲਈ ਕਈ ਵਾਰ ਸਨਮਾਨਿਆ ਸੀ। ਪਰ ਮੈਨੂੰ ਇਹ ਕਹਿੰਦਿਆਂ ਵੀ ਝਿਜਕ ਨਹੀਂ ਕਿ ਕੋਈ ਕੋਈ ਵਿਗਿਆਨੀ ਤਾਂ ਐਸਾ ਵੀ ਉੱਥੇ ਸੀ ਜਿਸ ਵਿਚਾਰੇ ਨੂੰ ਇਹ ਵੀ ਪਤਾ ਨਹੀਂ ਸੀ ਹੁੰਦਾ ਕਿ ਮੂੰਗਫਲੀ ਰੇਤੇ ਦੇ ਹੇਠਾਂ ਹੁੰਦੀ ਹੈ ਜਾਂ ਉੱਪਰ। ਸਰਕਾਰੀ ਦਫ਼ਤਰਾਂ ਵਿੱਚ ਹੁੰਦੇ ਕੰਮਾਂ ਦਾ ਰੱਬ ਹੀ ਰਾਖਾ, ਤੇ ਰੱਬ ਹੀ ਜਾਣੇ ਕਿ ਇਹੋ ਜਿਹੇ ਸਰਕਾਰੀ ਅਫਸਰਾਂ ਦਾ ਬੋਝ ਸਰਕਾਰ ਕਿਵੇਂ ਚੁੱਕਦੀ ਹੈ। ਖੈਰ, ਸਾਰੇ ਸੈਕਸ਼ਨ ਵਿੱਚ ਮਸ਼ੀਨਾਂ ਦਾ ਲਗਾਤਾਰ ਸ਼ੋਰ ਹੁੰਦਾ, ਟਕ ਟਕ ਟਕ। ਉਹਨਾਂ ਦਿਨਾਂ ਵਿੱਚ ਮੈਂ ਕੰਮ ਵੀ ਬਹੁਤ ਕਰਦੀ ਸੀ। ਦਿਨ ਵਿੱਚ ਉੱਨੀ ਉੱਨੀ ਸੌ ਕਾਰਡ ਵੀ ਰੋਜ਼ ਪੰਚ ਕਰਦੀ। ਖੈਰ, ਕੰਮ ਬੰਦੇ ਦਾ ਭਾਗ ਹੁੰਦਾ ਹੈ, ਇਹ ਗੱਲ ਮੈਨੂੰ ਮੇਰੀ ਬੇਬੇ ਜੀ ਸਦਾ ਸਮਝਾਉਂਦੀ ਹੁੰਦੀ ਸੀ। ਇਉਂ ਕੰਮ ਵਿੱਚ ਲੱਗੇ ਰਹਿਣਾ ਹੀ ਮੇਰਾ ਕਰਮ ਸੀ ਤੇ ਇਹੀ ਗੱਲ ਮੈਨੂੰ ਮੇਰੀਆਂ ਬਹੁਤ ਸਾਰੀਆਂ ਚਿੰਤਾਵਾਂ ਤੋਂ ਮੁਕਤ ਵੀ ਰੱਖਦੀ। ਪਰ ਮੰਜੂ ਦੀ ਘਟਨਾ ਪਿੱਛੋਂ ਇਸ ਦਫ਼ਤਰ ਦਾ ਸਾਰਾ ਵਾਤਾਵਰਨ ਮੈਨੂੰ ਬਹੁਤ ਉਦਾਸ ਜਿਹਾ ਲੱਗਣ ਲੱਗਿਆ। ਮੈਨੂੰ ਕਈ ਵਾਰ ਬ੍ਰਾਈਟਵੇਜ਼ ਦਾ ਹਰ ਸਮੇਂ ਗਹਿਮਾ ਗਹਿਮੀ ਭਰਿਆ ਮਾਹੌਲ ਯਾਦ ਆਉਂਦਾ, ਜਿੱਥੇ ਸੋਹਣੇ ਸੋਹਣੇ ਚਿਹਰੇ ਵੀ ਦੇਖਣ ਨੂੰ ਮਿਲਦੇ ਸਨ ਤੇ ਕਿੰਨੀਆਂ ਹੀ ਫਿਲਮੀ ਹਸਤੀਆਂ ਨਾਲ ਵੀ ਗੱਲਬਾਤ ਕਰਨ ਦਾ ਮੌਕਾ ਮਿਲਦਾ। ਮੈਂ ਇੱਥੇ ਤਾਂ ਪ੍ਰਾਈਵੇਟ ਨੌਕਰੀ ਵਿੱਚੋਂ ਆਈ ਸੀ, ਪਰ ਬਾਕੀ ਤਕਰੀਬਨ ਸਾਰੀਆਂ ਹੀ ਲੜਕੀਆਂ ਸਿੱਧੀਆਂ ਸਕੂਲਾਂ ਕਾਲਜਾਂ ਵਿੱਚੋਂ। ਸਾਡੇ ਸਾਰੀਆਂ ਵਿੱਚੋਂ ਤਿੰਨ ਚਾਰ ਕੁੜੀਆਂ ਬੀ ਏ ਪਾਸ ਸਨ ਤੇ ਬਹੁਤੀਆਂ ਪੰਜਾਬ ਮੈਟ੍ਰਿਕ ਜਾਂ ਹਾਇਰ ਸੈਕੰਡਰੀ ਪਾਸ ਸਨ। ਉਦੋਂ ਤੱਕ ਮੈਂ ਵੀ ਸਿਰਫ ਮੈਟ੍ਰਿਕ ਅਤੇ ਗਿਆਨੀ ਹੀ ਪਾਸ ਕੀਤੀ ਹੋਈ ਸੀ। ਖੈਰ, ਹੁਣ ਦਫ਼ਤਰ ਵਿੱਚ ਕਿਸੇ ਮੁੰਡੇ ਦਾ ਟੈਲੀਫੋਨ ਆਉਂਦਾ ਤਾਂ ਕੁੜੀ ਮਸਾਂ ਹਾਂ ਹੂੰ ਹੀ ਕਰਦੀ। ਇਸੇ ਕਰਕੇ ਜੇਕਰ ਕਿਸੇ ਮੁੰਡੇ ਲਈ ਕਿਸੇ ਕੁੜੀ ਦਾ ਫੋਨ ਆਉਂਦਾ ਤਾਂ ਸਾਰੀ ਗੱਲਬਾਤ ਸੰਕੇਤਿਕ ਭਾਸ਼ਾ ਵਿੱਚ ਹੀ ਕਹੀ ਸੁਣੀ ਜਾਂਦੀ। Lodhi garden, Buddha park, Regal ਆਦਿ ਆਦਿ। ਸਮੇਂ ਨੂੰ ਕੌਣ ਲਗਾਮ ਦੇ ਸਕਿਆ ਸੀ? ਉਹ ਤਾਂ ਹਰ ਹਾਲ ਆਪਣੀ ਚਾਲੇ ਤੁਰਿਆ ਰਹਿੰਦਾ ਹੈ। ਹੌਲੀ-ਹੌਲੀ ਸਾਰਾ ਵਾਤਾਵਰਨ ਫੇਰ ਨਾਰਮਲ ਹੋਣ ਲੱਗਿਆ। ਸਾਲ ਛੇ ਮਹੀਨੇ ਪਿੱਛੋਂ ਤਾਂ ਜਿਵੇਂ ਲੋਕੀ ਮੰਜੂ ਨੂੰ ਭੁੱਲ ਹੀ ਗਏ ਸਨ। ਫੇਰ ਉਹੀ ਕੁੜੀਆਂ ਮੁੰਡਿਆਂ ਦੇ ਫੋਨ ਆਉਣ ਲੱਗੇ। ਕੁੜੀਆਂ ਲੁਕ-ਲੁਕ ਕੇ ਮੁੰਡਿਆਂ ਨੂੰ ਮਿਲਣ ਲੱਗੀਆਂ, ਕੋਈ ਕਿਸੇ ਬਾਗ ਵਿੱਚ, ਕੋਈ ਕਿਸੇ ਰੈਸਟੋਰੈਂਟ ਵਿੱਚ। ਤੇ ਜੋਬਨ ਰੁੱਤ ਦੀਆਂ ਘਟਾਵਾਂ ਤਾਂ ਹੁਣ ਹੋਰ ਵੀ ਜ਼ੋਰ-ਜ਼ੋਰ ਨਾਲ ਗਰਜਣ ਤੇ ਵਰਸਣ ਲੱਗ ਪਈਆਂ ਸਨ।
ਸ਼ਸ਼ੀ ਨੇ ਸਭ ਤੋਂ ਪਹਿਲਾਂ ਸਾਡੇ ਦਫ਼ਤਰ ਵਿੱਚ ਲਵ ਮੈਰਿਜ ਕਰਵਾਈ। ਸਖੀਆਂ ਸਹੇਲੀਆਂ ਨੂੰ ਬੁਲਾਇਆ। ਮੁੰਡਾ ਵੀ ਦਫ਼ਤਰ ਦਾ ਹੀ ਸੀ, ਇਸ ਕਰਕੇ ਕਾਫੀ ਸਟਾਫ ਸ਼ਸ਼ੀ ਦੀ ਸ਼ਾਦੀ ਵਿੱਚ ਗਿਆ। ਪਰ ਜਦੋਂ ਅਸੀਂ ਸਭ ਉੱਥੇ ਪਹੁੰਚੇ ਤਾਂ ਦੇਖਿਆ ਸ਼ਸ਼ੀ ਬਹੁਤ ਉਦਾਸ ਸੀ। ਉਸ ਚਿਹਰੇ ਉੱਤੇ ਖੁਸ਼ੀ ਦੀ ਇੱਕ ਵੀ ਕਿਰਨ ਭਾਲਿਆਂ ਨਹੀਂ ਸੀ ਲੱਭ ਰਹੀ। ਕਾਰਨ ਸੀ ਸ਼ਸ਼ੀ ਦੇ ਮਾਂ-ਪਿਓ ਇਸ ਸ਼ਾਦੀ ਵਿੱਚ ਸ਼ਾਮਿਲ ਨਹੀਂ ਸਨ ਹੋਏ। ਇਹ ਸ਼ਾਦੀ ਸ਼ਸ਼ੀ ਦੀ ਮਾਸੀ ਦੇ ਘਰ ਹੋ ਰਹੀ ਸੀ ਤੇ ਉਹੀ ਮਾਂ ਦੇ ਫਰਜ਼ ਨਿਭਾ ਰਹੀ ਸੀ। ਖੈਰ, ਸ਼ਾਦੀ ਹੋ ਗਈ, ਪਰ ਮਾਂ-ਪਿਓ ਨੇ ਸ਼ਸ਼ੀ ਨੂੰ ਅਸ਼ੀਰਵਾਦ ਨਹੀਂ ਸੀ ਦਿੱਤਾ। ਇੱਕ ਹੋਰ ਕੁੜੀ ਦਾ ਵਿਆਹ ਵੀ ਇਸੇ ਤਰ੍ਹਾਂ ਹੋਇਆ। ਮੁੰਡਾ ਕਿਸੇ ਇੰਸ਼ੋਰੈਂਸ ਕੰਪਨੀ ਵਿੱਚ ਕੰਮ ਕਰਦਾ ਸੀ, ਪਰ ਇਹ ਕੁੜੀ Punjabi ਪਰਿਵਾਰ ਵਿੱਚੋਂ ਸੀ ਤੇ ਮੁੰਡਾ ਕੋਈ ਗੁਪਤਾ। ਹੁਣ ਗੁਪਤਿਆਂ ਵਿੱਚ ਲੈਣ ਦੇਣ ਲੱਖਾਂ ਰੁਪਇਆਂ ਤੱਕ ਵੀ ਹੁੰਦਾ ਹੈ। ਇਸ ਸ਼ਾਦੀ ਵਿੱਚ ਵੀ ਨਵੇਂ ਵਿਆਹੇ ਜੋੜੇ ਨੂੰ ਅਸ਼ੀਰਵਾਦ ਦੇਣ ਲਈ ਮੁੰਡੇ ਦੇ ਮਾਂ-ਪਿਓ ਸ਼ਾਮਿਲ ਨਹੀਂ ਸਨ ਹੋਏ। ਕੁੜੀ ਨੇ ਅੱਧੀ ਛੁੱਟੀ ਲੈ ਕੇ ਮੰਦਰ ਵਿੱਚ ਜਾ ਕੇ ਸ਼ਾਮੀ ਸ਼ਾਦੀ ਕਰ ਲਈ ਤੇ ਦੂਜੇ ਦਿਨ ਉਹ ਦਫ਼ਤਰ ਵੀ ਆ ਗਈ। ਦਫ਼ਤਰ ਵਿੱਚ ਆ ਕੇ ਉਸ ਵੱਲੋਂ ਇੱਕ ਖਾਸੀ ਚੰਗੀ ਪਾਰਟੀ ਕੀਤੀ ਗਈ। ਇਉਂ ਹੁਣ ਮੈਨੂੰ ਸਾਰਾ ਦਫ਼ਤਰ ਯੂਨੀਵਰਸਿਟੀ ਦੇ ਕੈਂਪਸ ਵਾਂਗ ਲੱਗਣ ਲੱਗਿਆ, ਜਿੱਥੇ ਦੇਖੋ ਜਵਾਨ ਮੁੰਡੇ ਕੁੜੀਆਂ ਮੂੰਹ ਨਾਲ ਮੂੰਹ ਜੋੜੀ ਖੜੇ ਬੈਠੇ ਗੱਲਾਂ ਵਿੱਚ ਮਸਤ ਦਿਖਾਈ ਦਿੰਦੇ। ਕਦੇ-ਕਦੇ ਕੋਈ ਕੁੜੀ ਰੋ ਵੀ ਰਹੀ ਹੁੰਦੀ, ਕੋਈ ਕਿਸੇ ਨਾਲ ਸਿਨੇਮਾ ਦੇਖਣ ਜਾ ਰਹੀ ਹੁੰਦੀ ਤੇ ਕੋਈ ਸ਼ਾਪਿੰਗ ਲਈ। ਇੱਕ ਵਾਰੀ ਤਾਂ ਇਸ ਵਾਤਾਵਰਨ ਨੇ ਜਿਵੇਂ ਮੇਰੇ ਸਮੇਤ ਸਭ ਨੂੰ ਆਪਣੀ ਵਲਗਣ ਵਿੱਚ ਲੈ ਲਿਆ ਸੀ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।